ਕਾਂਗਰਸ ਵਿੱਚ ਸਾਂ ਤੇ ਕਾਂਗਰਸ ਦੀਆਂ ਕੋਈ ਗਲਤ ਨੀਤੀਆਂ ਸਮਝ ਕੇ ਜੋ ਕਿ ਸਾਨੂੰ ਨਹੀਂ ਸਮਝਿਆ, ਸਾਡਾ sukhpal singh bhullar ਆ, ਇਹ ਵੀ ਤਗੜਿਆਂ ਦਾ ਯਾਰ ਸੀਗਾ ਤੇ ਤਗੜਿਆਂ ਦੀ ਮਦਦ ਕਰਦਾ ਸੀ ਤੇ ਮਾੜੇ ਬੰਦੇ ਨੂੰ ਇਹਨੇ ਨਹੀਂ ਰੱਖਿਆ ਤੇ ਨਾ ਹੀ ਇਹਦੇ ਨਾਲ ਚੰਗੇ ਨੇ ਕੰਮ ਕੀਤੇ ਆ। ਨਰੇਗਾ ਦੇ ਪੈਸੇ ਇਹਨੇ ਖਾਧੇ, ਪੈਨਸ਼ਨਾਂ ਇਹਨੇ ਖਾਧੀਆਂ, ਉਹਨਾਂ ਤੋਂ ਦੁਖੀ ਹੋ ਗਏ ਅਸੀਂ ਇਹ ਪਾਰਟੀ ਛੱਡੀ ਆ।
ਕੁਝ ਕਹਿਣਾ ਚਾਹੁੰਦੇ ਹੋ ਅਸੀਂ?
ਇੱਕ ਹੋਰ ਅੱਜ ਬੜੀ ਮੈਨੂੰ ਚੰਗੀ ਗੱਲ ਲੱਗੀ, ਜਦੋਂ ਕੰਮ ਕਰੀਏ ਭਰਾਵੋ, ਚਲੋ ਕੰਮ ਅਜੇ ਆਪਾਂ ਨੂੰ ਦੋ ਸਾਲ ਹੋਏ ਆ, ਦੋਵਾਂ ਸਾਲਾਂ 'ਚ ਮੈਂ ਨਹੀਂ ਕਹਿੰਦਾ ਕਿ ਆਪਾਂ ਜਿਹੜੇ ਆ ਸਾਰੇ ਕੰਮ ਸਮਾਪਤ ਕਰ ਲਏ ਜਾਂ ਪੂਰੇ ਕਰ ਲਏ ਆ, ਪਰ ਆਪਾਂ ਬਹੁਤ ਸਾਰੀ ਕੋਸ਼ਿਸ਼ ਕੀਤੀ ਹੈ ਬਹੁਤ ਸਾਰੇ ਕੰਮਾਂ ਨੂੰ ਕਰਨ ਦੀ। ਜੇ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਜੀ ਲੱਖਾ ਸਿੰਘ।
ਕਿਹੜਾ ਪਿੰਡ?
ਵਲਟੋਹਾ।
ਅੱਜ ਜਿਹੜਾ ਇੱਥੇ ਰੱਖਿਆ ਗਿਆ ਪ੍ਰੋਗਰਾਮ ਪਿੰਡ ਵਲਟੋਹੇ ਦੇ ਵਿੱਚ ਐਮਐਲਏ ਸਾਹਿਬ ਦਾ, ਤੇ ਕਿਸ ਤਰ੍ਹਾਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ?
ਇਹ ਸਰਦਾਰ ਧਰਮ sarvan singh dhun ਅੱਜ ਪਿੰਡ ਵਲਟੋਹੇ ਵਿੱਚ ਪਹੁੰਚ ਰਿਹਾ। ਸਾਡੀ ਜੋ ਸਮੁੱਚੀ ਟੀਮ ਦੋਵੇਂ ਪੰਚਾਇਤਾਂ ਨੇ ਬਹੁਤ ਵਧੀਆ ਆਨ ਤੇ ਸ਼ਾਨ ਨਾਲ ਤੇ ਮਾਣ ਨਾਲ ਕੰਮ ਕੀਤਾ ਆ। ਉਹਨਾਂ ਦੇ ਕੰਮ ਲਈ ਵੇਖ ਕੇ ਮੈਂ ਆਪਣੀ ਪੰਚਾਇਤ ਦੇ ਨਾਲ ਆ ਤੇ ਪੰਚਾਇਤ ਦੇ ਮਗਰ ਮੈਂ ਤੁਰਿਆ ਆ। ਤੇ ਅੱਜ ਅਸੀਂ ਦਸ ਘਰ ਸ਼ਾਮਲ ਹੋਣ ਜਾ ਰਹੇ ਆ ਤੇ ਜਿੱਦਣ ਮੰਤਰੀ ਸਾਹਿਬ ਆਉਣਗੇ ਉਸ ਦਿਨ ਪੂਰੇ ਹੀ ਹਲਕੇ ਦੇ ਵਿੱਚੋਂ ਜਿਹੜੇ ਜਿੰਨੇ ਮੇਰੇ ਅਹੁਦੇਦਾਰ ਨੇ ਸਾਰੇ ਬੁਲਾ ਕੇ ਸ਼ਾਮਲ ਹੋਵਾਂਗੇ।
ਪਹਿਲਾਂ ਕਿਹੜੀ ਪਾਰਟੀ ਸੀ ਤੁਹਾਡੀ?
ਪਹਿਲਾਂ ਮੈਂ ਕਾਂਗਰਸ ਵਿੱਚ ਸਾਂ ਤੇ ਕਾਂਗਰਸ ਦੀਆਂ ਕੋਈ ਗਲਤ ਨੀਤੀਆਂ ਸਮਝ ਕੇ ਜੋ ਕਿ ਸਾਨੂੰ ਨਹੀਂ ਸਮਝਿਆ, ਸਾਡਾ sukhpal singh bhullar ਆ, ਇਹ ਵੀ ਤਗੜਿਆਂ ਦਾ ਯਾਰ ਸੀਗਾ ਤੇ ਤਗੜਿਆਂ ਦੀ ਮਦਦ ਕਰਦਾ ਸੀ ਤੇ ਮਾੜੇ ਬੰਦੇ ਨੂੰ ਇਹਨੇ ਨਹੀਂ ਰੱਖਿਆ ਤੇ ਨਾ ਹੀ ਇਹਦੇ ਨਾਲ ਚੰਗੇ ਨੇ ਕੰਮ ਕੀਤੇ ਆ। ਨਰੇਗਾ ਦੇ ਪੈਸੇ ਇਹਨੇ ਖਾਧੇ, ਪੈਨਸ਼ਨਾਂ ਇਹਨੇ ਖਾਧੀਆਂ, ਉਹਨਾਂ ਤੋਂ ਦੁਖੀ ਹੋ ਗਏ ਅਸੀਂ ਇਹ ਪਾਰਟੀ ਛੱਡੀ ਆ।
ਕੁਝ ਕਹਿਣਾ ਚਾਹੁੰਦੇ ਹੋ ਅਸੀਂ?
ਬਸ ਠੀਕ ਹੈ ਜੀ, ਬਹੁਤ ਵਧੀਆ ਪਾਰਟੀ ਲੱਗੀ ਆ। ਬੇਨਤੀ ਕਰਦੇ ਆ ਵੀ ਭੁੱਲਰ ਸਾਹਿਬ ਨੂੰ ਤਗੜੇ ਹੋ ਕੇ ਵੋਟਾਂ ਪਾਓ ਤੇ ਆਮ ਪਾਰਟੀ ਬਹੁਤ ਵਧੀਆ ਗਰੀਬਾਂ ਦੀ ਮਸੀਹਾ ਆ। ਸਾਡੇ ਜੋ ਸਰਦਾਰ ਸ- ਜਰਮਨਜੀਤ ਸਿੰਘ ਹੈਗੇ ਆ ਸਰਪੰਚ ਸਾਹਿਬ, ਆਪਣੇ ਫੌਜੀ ਸਾਹਿਬ ਆ, ਗੁਰਜੰਟ ਸਿੰਘ ਆ, ਹੋਰ ਸਾਡੇ ਬਲਾਕ ਪ੍ਰਧਾਨ ਆ, ਬਹੁਤ ਵਧੀਆ ਬੰਦੇ ਆ, ਚੰਗੀ ਟੀਮ ਆ ਤੇ ਚੰਗੇ ਕੰਮਾਂ ਦੇ ਨਾਲ ਜੁੜੇ ਆ ਜੀ।
ਕੀ ਨਾਂ ਭਾਈ ਤੁਹਾਡਾ?
ਦਰਬਾਰਾ ਸਿੰਘ ਜੀ।
ਅੱਜ ਜਿਹੜਾ ਵਲਟੋਹੇ ਦੇ ਵਿੱਚ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ?
ਇਹ ਸਰ ਜਿਹੜਾ ਆਪਣਾ ਅਹ, ਆਪਣਾ ਲੋਕ ਸਭਾ ਦੀਆਂ ਚੋਣਾਂ, ਇਹਨਾਂ ਦੇ ਸੰਬੰਧ ਚ ਆ, ਕਿਉਂਕਿ ਇੱਥੇ ਐਮਐਲਏ ਸਾਹਿਬ ਆ ਰਹੇ ਨੇ, ਕਿਉਂਕਿ ਲਾਲਜੀਤ ਭੁੱਲਰ ਜਿਹੜੇ ਐਮਪੀ ਪੱਟੀ ਤੋਂ ਖਡੂਰ ਸਾਹਿਬ ਹਲਕੇ ਤੋਂ ਖੜੇ ਨੇ, ਉਹਨਾਂ ਦੇ ਲਈ ਵੋਟਾਂ ਮੰਗਣ ਲਈ ਅੱਜ ਜਿਹੜਾ ਲੋਕਾਂ ਨੂੰ ਅਪੀਲ ਕਰ ਰਹੇ ਆ, ਕਿਉਂਕਿ ਇਸ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ ਉਹ ਭਾਵੇਂ ਕਿਸਾਨੀ ਹੋਵੇ, ਭਾਵੇਂ ਮਜ਼ਦੂਰਾਂ ਮਜ਼ਦੂਰਾਂ ਦੇ ਹੋਣ, ਜਿਸ ਤਰ੍ਹਾਂ ਮੁਹੱਲਾ ਕਲੀਨਿਕਸ ਨੇ, ਹੋਰ ਜਿਹੜੀਆਂ ਚੀਜ਼ਾਂ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਸਰਕਾਰ ਜਿਹੜੀ ਭਗਵੰਤ ਮਾਨ ਨੇ ਚਲਾਈ ਆ, ਉਹਦੇ ਲਈ ਅਸੀਂ ਇਹ ਜਿਹੜੀਆਂ ਲੋਕਾਂ ਨੂੰ ਅਪੀਲ ਕਰਨ ਵਾਸਤੇ ਐਮਐਲਏ ਸਾਹਿਬ ਆ ਰਹੇ ਨੇ ਵੀ ਛੇਤੀ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਕੋਈ ਵਲਟੋਹੇ ਦੇ ਵਿੱਚ ਅੱਜ ਪਾਰਟੀ ਦੇ ਵਿੱਚ ਸ਼ਮੂਲੀਅਤ ਹੋ ਰਹੀ ਹੈ ਨਵੀਂ ਚਿਹਰਿਆਂ ਦੀ?
ਹਾਂਜੀ, ਹੋ ਰਹੀ ਆ। ਅਸੀਂ ਸਾਰੇ ਆਪਣੇ ਲੱਖਾ ਸਿੰਘ ਹੈ ਆ ਜੋ ਪ੍ਰਧਾਨ ਨੇ, ਉਹਨਾਂ ਨੇ ਅੱਜ ਸ਼ਮੂਲੀਅਤ ਕਰਨੀ ਆ। ਇਹਦੇ ਵਿੱਚ ਉਹਨਾਂ ਦੇ ਚੰਗੇ ਕੰਮਾਂ ਨੂੰ ਵੇਖ ਕੇ ਤੇ ਉਹਨਾਂ ਦੇ ਨਾਲ ਜਿਹੜਾ ਵਾ ਅੱਜ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਤੇ ਲੋਕਾਂ ਨੂੰ ਅਪੀਲ ਵੀ ਕਰਨੀ ਆ ਵੀ ਵੋਟਾਂ ਜਿਹੜੀਆਂ ਆਮ ਪਾਰਟੀ ਨੂੰ ਪਾਓ।